ਤੁਹਾਨੂੰ ਜਾਣ ਕੇ ਖੁਸ਼ੀ ਹੋਊਗੀ, ਅੱਜ ਆਪਾਂ ਬਹੁਤ ਘੈਂਟ Vlog ਲੈ ਕੇ ਆ ਗਏ। ਤੇ ਜਿਹੜੇ ਮੇਰੇ ਵੀਰ ਨਵੇਂ ਆਏ ਨੇ ਚੈਨਲ ਤੇ, ਸਬਸਕ੍ਰਾਈਬ ਕਰ ਲਓ ਤੇ ਸਾਡੀ ਵੀਡੀਓ ਸ਼ੇਅਰ ਕਰ ਦਿਓ, ਕਿਉਂਕਿ ਆਪਾਂ ਅੱਜ ਕਾਰ ਬਹੁਤ ਘੈਂਟ, ਜਿਹੜੀ ਕਾਰ ਦੀ ਡਿਮਾਂਡ ਆ, ਜਿਹੜੀ ਕਾਰ ਦਾ ਚਰਚਾ, ਜਿਹੜੀ ਕਾਰ ਮਿਲਦੀ ਨਹੀਂ ਕਿਤੋਂ, ਆਪਾਂ ਉਹ ਕਾਰ ਡਿਲੀਵਰ ਕਰਨੀ ਅੱਜ। ਕਰਨੀ ਕਿੱਥੇ ਆ, ਇਹ ਚੀਜ਼ ਦਾ ਸਸਪੈਂਸ ਰਹੂਗਾ। ਕਾਰ ਦੀ ਲੁੱਕ ਚੈੱਕ ਕਰ ਲਓ ਪਹਿਲਾਂ। ਕਾਰ ਬਹੁਤ ਘੈਂਟ ਆ, 2023 ਮਾਡਲ ਆ, ਫਸਟ ਓਨਰ, VIP number ਤੇ ਫਿਊਲ ਦੇ ਅਲਾਏ ਲੱਗੇ ਹੋਏ ਨੇ। ਸੋਹਣੀ ਕਾਰ ਆ। ਕਾਰ ਦਾ ਦੇਖ ਲਓ ਵੀ ਹਲੇ ਆਪਾਂ ਵਾਸ਼ਿੰਗ ਕਰਾ ਰਹੇ ਆ ਥੋੜ੍ਹੀ, ਹਲੇ ਵਾਸ਼ ਕਰਕੇ ਨਾ ਉਦੋਂ ਵੀ ਸੋਹਣੀ ਬਣੂਗੀ। ਤੇ ਤੁਹਾਨੂੰ ਸਾਰੀ ਫੈਮਿਲੀ ਨਾਲ ਵੀ ਗੱਲਾਂ ਕਰਵਾਵਾਂਗੇ ਜਾ ਕੇ, ਤੇ ਕਾਰ ਕਿੱਥੇ ਛੱਡਣੀ ਆ ਉਹ ਵੀ ਦਿਖਾਵਾਂਗੇ। ਦੇਖੋ ਯਾਰ, ਹੈਰਾਨੀ ਵਾਲੀ ਗੱਲ ਤਾਂ ਇਹ ਹੈ ਵੀ ਜਦੋਂ ਵੀ ਆਪਾਂ ਕੋਈ ਕੱਪੜਾ ਵੀ ਲੈਂਦੇ ਆ, ਆਨਲਾਈਨ ਵੀ ਲੈਂਦੇ ਆ ਹਨਾ, ਤਾਂ ਸੋਚ ਕੇ ਲੈਂਦੇ ਆ। 50,000 ਦੀ, ਲੱਖ ਰੁਪਏ ਦੀ, ਆਪਾਂ 1.5 ਲੱਖ ਦੀ, ਕੋਈ 2 ਲੱਖ ਦੀ ਗੱਡੀ ਲੈਣੀ ਹੁੰਦੀ ਆ, ਤਾਂ ਆਪਾਂ ਰਿਸ਼ਤੇਦਾਰਾਂ ਨੂੰ ਵੀ ਬੁਲਾ ਲੈਂਦੇ ਆ ਹਨਾ। ਰਿਸ਼ਤੇਦਾਰ ਵੀ ਹੁੰਦੇ ਨੇ ਆਪਣੇ ਨਾਲ, ਆਪਣਾ ਸਰਕਲ ਹੁੰਦਾ, ਮਿਸਤਰੀ ਵੀ ਹੁੰਦਾ, ਸੋ ਸਾਰਾ ਪਰਿਵਾਰ ਨਾਲ ਹੁੰਦਾ, ਤਾਂ ਆਪਾਂ ਗੱਡੀ ਲੈਂਦੇ ਆ ਰਾਏ ਕਰਕੇ। ਤਾਂ ਵੀਰ ਸਾਡਾ ਬੈਠਾ ਬਾਹਰ, ਇਹ ਚੀਜ਼ ਦਾ ਸਸਪੈਂਸ ਰਹੂਗਾ। ਬਾਹਰ ਬੈਠੇ ਵੀਰ ਨੇ ਗੱਡੀ ਇੱਥੇ ਆਰਡਰ ਕਰ ਲਈ, ਬਾਈ ਕਰ ਲਈ ਤੇ ਬਾਈ ਕਹਿੰਦਾ ਮੇਰੇ ਘਰੇ ਛੱਡ ਆਓ। ਘਰੇ ਸਰਪ੍ਰਾਈਜ਼ ਬਹੁਤ ਵੱਡਾ ਰਹਿਣ ਵਾਲਾ, ਕਿਉਂਕਿ ਜਦੋਂ ਘਰੇ ਜਾਵਾਂਗੇ ਨਾ ਤਾਂ ਫੀਲਿੰਗ ਹੋਰ ਹੋਊਗੀ। ਸੋ ਜੁੜੇ ਰਹੋ। ਬਾਈ ਨੇ ਕਾਰ ਦੇਖਣ ਵੀ ਨਹੀਂ ਆਇਆ, ਸਿਰਫ ਵੀਡੀਓ ਫੋਟੋਆਂ ਦੇਖੀਆਂ, ਵੀਡੀਓ ਕਾਲ ਤੇ ਕਾਰ ਦੇਖੀ ਆ ਤੇ ਬਾਈ ਨੇ ਕਾਰ ਬੁੱਕ ਕਰ ਲਈ ਤੇ ਸਾਰੀ ਉਹਦਾ ਲੋਨ ਦੀ ਫੈਸਿਲਿਟੀ ਦੀ ਜਿਹੜੀ ਆਪਾਂ ਨੇ ਅਵੇਲੇਬਲ ਕਰਾਤੀ, ਅਪਰੂਵਲ ਵੀ ਆ ਗਈ ਤੇ ਆਪਾਂ ਗੱਡੀ ਛੱਡਣ ਜਾ ਰਹੇ ਹਾਂ। ਸੋ ਇੱਕ ਬੇਨਤੀ ਮੈਂ ਹੋਰ ਕਰਨੀ ਆ, ਸਾਡਾ ਇੱਕ ਫੇਸਬੁੱਕ ਦੇ ਉੱਪਰ ਫੇਕ ਪੇਜ ਬਣਿਆ ਹੋਇਆ, ਉਹ ਬੰਦਾ ਸਾਡੀਆਂ ਵੀਡੀਓ ਸਾਡੀਆਂ ਹੁੰਦੀਆਂ ਨੇ, ਆਪਣਾ ਨੰਬਰ ਪਾ ਲੈਂਦਾ, WhatsApp ਤੇ ਹੀ ਕਾਲ ਕਰਦਾ। ਵੀਰ ਬਣ ਕੇ ਵੀਡੀਓ ਸ਼ੇਅਰ ਕਰ ਦਿਓ, ਕਿਉਂਕਿ ਕਿਸੇ ਭਰਾ ਦਾ ਭਲਾ ਹੋ ਸਕੇ, ਕਿਉਂਕਿ ਜਿਹੜੇ ਫੌਜੀ ਵੀਰ ਨੇ ਕਦੇ ਕਦੇ ਫੇਸਬੁੱਕ ਚਲਾਉਂਦੇ ਨੇ, ਉਹ ਬੰਦੇ ਫਸ ਜਾਂਦੇ ਨੇ। ਸ਼ਕਲਾਂ ਸਾਡੀਆਂ ਹੁੰਦੀਆਂ ਨੇ, ਵੀਡੀਓ ਸਾਡੀ ਹੁੰਦੀ ਆ। ਆਪਣਾ ਨੰਬਰ WhatsApp ਤੇ ਪਾ ਲੈਂਦਾ, 628031 ਵਾਲਾ ਨੰਬਰ ਆ ਉਹਦਾ, WhatsApp ਤੇ ਹੀ ਗੱਲ ਕਰਦਾ ਬੰਦਾ, ਫੇਕ ਆ, ਉਹ ਬੰਦੇ ਤੋਂ ਬਚ ਕੇ ਰਹੋ। ਕੋਈ ਵੀ ਕਾਰ ਲੈਣੀ ਹੁੰਦੀ ਆ ਤਾਂ ਵੀਡੀਓ ਕਾਲ ਕਰਕੇ ਦੇਖਿਆ ਕਰੋ। ਸੋ ਕਾਰ ਦੀ ਲੁੱਕ ਚੈੱਕ ਕਰ ਲਓ ਤੇ ਕਾਰ ਵਾਸ਼ ਹੋ ਰਹੀ ਆ, ਉਦੋਂ ਬਾਅਦ ਵਾਸ਼ ਤੋਂ ਬਾਅਦ ਦਿਖਾਵਾਂਗੇ ਤੇ ਜੁੜੇ ਰਹੋ, ਅਗਲੇ ਵੀਡੀਓ 'ਚ ਦਿਖਾਉਣੇ। ਹਾਂਜੀ ਮਿੱਤਰੋ, ਗੱਡੀ ਹੋ ਗਈ ਰੈਡੀ, ਪੂਰੀ ਬੰਬ ਲੱਗ ਰਹੀ ਹੈ ਕਿ ਨਹੀਂ ਲੱਗ ਰਹੀ, ਇਹ ਕਮੈਂਟਾਂ 'ਚ ਵੀ ਦੱਸਿਓ। ਕਾਰ ਦੀ ਪੂਰੀ ਲੁੱਕ ਚੈੱਕ ਕਰ ਲਓ। ਜਿਹੜੇ ਲਾਏ ਨਾ ਲਾਏ, ਇਹਨਾਂ ਦਾ ਮੁੱਲ ਬਹੁਤ ਜ਼ਿਆਦਾ ਆ, ਕਿਉਂਕਿ 4 ਲੱਖ ਦੀ ਤਾਂ ਅਸੈਸਰੀ ਕਾਰ ਤੇ ਲੱਗੀ ਹੋਈ ਆ। ਪੂਰੀ ਘੈਂਟ ਕਾਰ ਆ, ਵਾਸ਼ ਹੋ ਗਈ ਹੁਣ। ਹੁਣ ਆਪਾਂ ਚੱਲਦੇ ਆ, ਡਾਕੂਮੈਂਟ ਲੈ ਲਏ ਆਪਾਂ ਨੇ ਸਾਰੇ ਤੇ ਹੁਣ ਆਪਾਂ ਡਿਲੀਵਰ ਕਰਨ ਚੱਲਦੇ ਆ। ਵੀਡੀਓ ਦੇ ਐਂਡ ਤੱਕ ਬਣੇ ਰਹੋ, ਕਿਉਂਕਿ ਫੈਮਿਲੀ ਨਾਲ ਜਦੋਂ ਮਿਲਾਂਗੇ ਨਾ, ਉਹ ਮਾਹੌਲ ਵੱਖਰਾ ਹੋਊਗਾ। ਤੇ ਆਪਾਂ ਹੁਣ ਤੁਰਦੇ ਆਂ, ਗੱਡੀ ਤਿਆਰ ਆ, ਵਾਸ਼ ਹੋ ਗਈ ਤੇ ਆਪਾਂ ਘਰੇ ਛੱਡਦੇ ਆਂ ਤੇ ਗੱਡੀ 'ਚ ਜੋ ਰਾਹ 'ਚ ਵੀ ਗੱਲਬਾਤ ਹੋਊਗੀ, ਆਪਾਂ ਤੁਹਾਡੇ ਨਾਲ ਉਹ ਵੀ ਕਰਾਂਗੇ। ਬਾਕੀ ਤੁਸੀਂ ਦੱਸ ਦਿਆ ਕਰੋ ਵੀ ਸਾਨੂੰ Vlog 'ਚ ਕਿੱਦਾਂ ਦਾ ਦਿਖਾਇਆ ਕਰੀਏ, ਜਿਹੜੀ ਚੀਜ਼ ਸਾਡੇ ਤੋਂ ਮਿਸ ਹੋ ਜਾਂਦੀ ਆ, ਕੋਈ ਚੀਜ਼ ਨਹੀਂ ਦਿਖਾਈ ਜਾਂਦੀ, ਤਾਂ ਸਾਨੂੰ ਕਮੈਂਟ 'ਚ ਦੱਸ ਦਿਆ ਕਰੋ ਬਈ ਆਹ ਚੀਜ਼ ਦਿਖਾਇਆ ਕਰੋ। ਕਸਟਮਰ ਨਾਲ ਜਿਹੜੀ ਫੈਮਿਲੀ ਨਾਲ ਗੱਲ ਹੋਊਗੀ, ਉਹ ਹੋਊਗੀ ਹੋਊਗੀ। ਸੋ ਹੁਣ ਆਪਾਂ ਚੱਲਦੇ ਆਂ। ਤੇ ਆਪਾਂ ਨੇ ਫਾਈਨਲੀ ਗੱਡੀ ਕੱਢ ਲਈ ਬਾਹਰ ਤੇ ਹੁਣ ਚੱਲੇ ਆਂ ਛੱਡਣ ਥਾਰ।
ਤੇ ਜੇ ਕਿਸੇ ਹੋਰ ਭਰਾ ਨੇ ਲੈਣੀਆਂ ਨੇ ਥਾਰਾਂ, ਸੋਹਣੀਆਂ ਸੋਹਣੀਆਂ ਘੈਂਟ ਘੈਂਟ ਕਾਰਾਂ, ਤਾਂ ਇੱਕ ਵਾਰੀ ਗੇੜਾ ਮਾਰੋ PB 13 Car Bazar Moonak. ਆਹ ਆਪਣਾ ਦੇਖੋ ਜੀ ਬੋਰਡ ਲੱਗਿਆ ਹੋਇਆ ਪਾਤੜਾਂ ਰੋਡ ਦੇ ਉੱਪਰ। ਇਹ ਬੋਰਡ ਆ, ਬੋਰਡ ਦੇ ਨਾਲ ਹੀ ਆਪਣੀ ਮੁਨਸਾਰ ਗਲੀ 'ਚ ਆਪਣੀ ਸ਼ੋਰੂਮ ਆਪਣਾ ਆ। ਸਾਹਮਣੇ ਗੁੱਡ ਲੱਕ ਹੋਟਲ ਆ, ਸਾਹਮਣੇ ਗੁੱਡ ਲੱਕ ਹੋਟਲ ਆ ਵੀਰੇ, ਤੇ ਨਾਲ ਹੀ ਆਪਣਾ ਕਾਰ ਬਾਜ਼ਾਰ ਆ। ਤੇ ਪਹਿਲਾਂ ਵਾਲਾ ਕਾਰ ਬਾਜ਼ਾਰ ਵੀ ਆਪਣਾ ਹੈਗਾ ਉੱਥੇ ਵੀ, ਪਰ ਉੱਥੇ ਅਸੀਂ ਹੁਣ ਥੋੜਾ ਘੱਟ ਬਹਿੰਦੇ ਆ। ਇੱਧਰ ਆਪਣਾ ਗੱਡੀਆਂ ਵਾਧੂ ਖੜੀਆਂ ਨੇ। ਸੋ ਆ ਪਾਤੜਾਂ ਰੋਡ ਦੇ ਉੱਪਰ ਹੀ ਆ, ਗੁੱਡ ਲੱਕ ਹੋਟਲ ਦੇ ਬਿਲਕੁਲ ਆਪੋਜ਼ਿਟ PB 13 Car Bazar। ਇੱਕ ਵਾਰੀ ਗੇੜਾ ਮਾਰਿਓ ਵੀਰੇ, ਤੇ ਜਿਹੜੀਆਂ ਘੈਂਟ ਘੈਂਟ ਕਾਰਾਂ ਲੈਣੀਆਂ ਨੇ। ਤੇ ਆਪਾਂ ਨਿਕਲ ਚੁੱਕੇ ਆ ਹੁਣ ਕਾਰ ਲੈ ਕੇ, ਤੇ ਕਾਰ 'ਚ ਤੇਲ ਤੂਲ ਤਾਂ ਫੁੱਲ ਆ। ਤੇ ਬਾਕੀ ਬਾਈ ਦਾ ਜਿਹੜਾ ਕਹਿੰਦਾ, ਬਾਈ ਨੇ ਇੱਕ ਗੱਲ ਕਹੀ ਆ, ਕਹਿੰਦਾ ਬਾਈ ਜਦੋਂ ਕਾਰ ਛੱਡਣ ਜਾਵੇਂਗਾ ਨਾ ਤਾਂ ਮੇਰਾ ਗੋਤ ਢੀਂਡਸਾ ਲਿਖਾ ਦੀਂ ਸੀਸੇ ਪਿੱਛੇ। ਆਪਾਂ ਸੀਸੇ ਪਿੱਛੇ ਇਕੱਲਾ ਢੀਂਡਸਾ ਲਿਖਾਉਣਾ, ਬਾਕੀ ਕਾਰ ਰੈਡੀ ਆ, ਸਿਰਾ ਹੋਇਆ ਪਿਆ। ਤੇ ਬਾਕੀ ਗੱਲਬਾਤ ਅੱਗੇ ਕਰਦੇ ਆ ਜੱਟੋ। ਇੱਛਾ ਸੀਗੀ, ਕਹਿੰਦਾ ਬਾਈ ਢੀਂਡਸਾ ਲਿਖਾ ਦੀਂ ਗੱਡੀ ਦੇ ਪਿੱਛੇ, ਢੀਂਡਸਾ ਲਿਖਿਆ ਤਾ। ਤੇ ਇੱਕ ਚੀਜ਼ ਆਪਾਂ ਨੇ ਹੋਰ ਰੱਖੀ ਆ, ਆਪਾਂ ਨੇ ਰੱਖਿਆ ਮੈਟ। ਹੁਣ ਤੁਸੀਂ ਸਮਝ ਲਓ ਵੀ ਕਿਹੜੀ ਕੰਟਰੀ ਜਾਊਗਾ ਮੁੰਡਾ, ਗੈਸ ਕਰ ਲਓ। ਤੇ ਲਾ ਤਾ ਢੀਂਡਸਾ, ਤੇ ਇੱਕ ਆਪਾਂ ਅੱਗੇ ਬੁੱਕਾ ਵੀ ਲਾਵਾਂਗੇ। ਓਕੇ ਆ ਬਾਈ। ਆਪਾਂ ਨੇ ਗੱਡੀ ਤੇ ਲਵਾ ਲਿਆ ਗੁਲਦਸਤਾ, ਕਿਆ ਬਾਤ ਹੈ। ਹੁਣ ਗੱਡੀ ਦਾ ਰੋਹਬ ਹੋਰ ਪੈ ਗਿਆ, ਔਰ ਗੱਡੀ ਪਹਿਲਾਂ ਹੀ ਸੁਨੱਖੀ ਸੀ ਤੇ ਇੱਕ ਉੱਪਰੋਂ ਫੁੱਲ ਲੱਗ ਗਏ। ਤੇ ਬਾਕੀ ਹੁਣ ਬਾਕੀ ਘਰ ਦੇ ਦੱਸਣਗੇ ਵੀ ਕੀ ਫੁੱਲ ਲੱਗਦੇ ਨੇ ਹਨਾ, ਵੀ ਕਿੰਨੇ ਕੁ ਪਾਣੀ 'ਚ ਆ। ਤੇ ਬਾਕੀ ਘਰੇ ਗੱਲ ਕਰਦੇ ਆ, ਹੁਣ ਤਾਂ ਲਵੀ ਲੱਗ। ਲਓ ਵੀ ਮਿੱਤਰੋ, ਫਾਈਨਲੀ ਆਪਾਂ ਪਹੁੰਚ ਗਏ ਗੱਡੀ ਲੈ ਕੇ ਘਰੇ, ਤੇ ਹੁਣ ਘਰ ਦੇ ਬਾਹਰ ਖੜੇ ਨੇ। ਘਰਦਿਆਂ ਦੀ ਇੱਛਾ ਕਹਿੰਦੇ ਵੀ ਪਹਿਲਾਂ ਗੱਡੀ ਗੁਰੂ ਘਰ ਲੈ ਕੇ ਜਾਣੀ ਆ, ਗੁਰੂ ਘਰ ਅਰਦਾਸ ਕਰਾਉਣੀ ਆ ਤੇ ਫਿਰ ਗੱਡੀ ਚਲਾਉਣੀ ਆ। ਤੇ ਕਹਿੰਦੇ ਆ ਬਾਈ, ਸਤਿ ਸ੍ਰੀ ਅਕਾਲ ਬਾਈ। ਬਾਈ ਕਹਿੰਦਾ ਵੀ ਗੁਰੂ ਘਰ ਚੱਲੋ ਪਹਿਲਾਂ ਸਿੱਧਾ। ਲਓ ਵੀ ਆਪਾਂ ਗੁਰੂ ਘਰ ਨੂੰ ਚੱਲਦੇ ਆ ਤੇ ਤੁਹਾਨੂੰ ਅੱਗੇ ਜਾ ਕੇ ਦੱਸਦੇ ਆ। ਪਿੰਡ ਦੀ ਫਿਰਨੀ ਦੇ ਉੱਪਰ ਹੀ ਘਰ ਆ ਬਾਈ ਦਾ। ਬਾਈ ਇੰਗਲੈਂਡ ਗਿਆ ਹੋਇਆ ਤੇ ਇੰਗਲੈਂਡੋਂ ਬਾਈ ਨੇ ਥਾਰ ਕਹਿੰਦਾ ਮੇਰੇ ਘਰੇ ਖੜਾ ਦਿਓ। ਸੋ ਪੂਰਾ ਘੈਂਟ ਮਾਹੌਲ ਆ, ਪੂਰੀ ਖੁਸ਼ੀ ਦਾ ਗੱਲਬਾਤ ਆ। ਤੇ ਗੁਰੂ ਘਰ ਆਪਾਂ ਪਹੁੰਚ ਗਏ, ਬਾਬਾ ਜੀ ਅਰਦਾਸ ਕਰ ਰਹੇ ਨੇ, ਨਵਾਂ ਸਾਧਨ ਆ, ਬਰਕਤਾਂ ਲੈ ਕੇ ਆਵੇ, ਤੰਦਰੁਸਤੀਆਂ ਲੈ ਕੇ ਆਵੇ ਤੇ ਪਰਮਾਤਮਾ ਵਾਧਾ ਕਰੇ। ਅਰਦਾਸ ਹੋ ਰਹੀ ਆ। ਸੋ ਅਰਦਾਸ ਤੋਂ ਬਾਅਦ ਆਪਾਂ ਫੇਰ ਚੱਲਦੇ ਆਂ ਘਰੇ। ਆਪਾਂ ਘਰੇ ਆ ਗਏ ਤੇ ਮਾਤਾ ਤੇਲ ਚੋ ਰਹੇ ਨੇ, ਤੇਲ ਚਵਾਈ ਦੀ ਰਸਮ ਆ ਜਿਹੜੀ ਉਹ ਪੂਰੀ ਹੋ ਰਹੀ ਆ। ਬਹੁਤ ਖੁਸ਼ੀ ਹੈ ਯਾਰ ਹਨਾ, ਜਦੋਂ ਇੱਕ ਪੁੱਤ ਤਰੱਕੀਆਂ ਕਰਦਾ ਤੇ ਆਪਦੇ ਘਰਦਿਆਂ ਨੂੰ ਵੱਡੀਆਂ ਚੀਜ਼ਾਂ ਜਿਹੜੀਆਂ ਸੋਚੀਆਂ ਵੀ ਨਹੀਂ ਹੁੰਦੀਆਂ ਹਨਾ ਕਦੇ, ਜਿਹੜੇ ਸਾਈਕਲ ਲੈਣ ਦੇ ਵੀ ਮੁਹਤਾਜ ਹੁੰਦੇ ਨੇ, ਉਹ ਬੰਦਿਆਂ ਦੇ ਘਰੇ ਜਦੋਂ 20-20 ਲੱਖ ਦੀਆਂ ਕਾਰਾਂ ਜਾਂਦੀਆਂ ਨੇ ਤਾਂ ਯਾਰ ਖੁਸ਼ੀ ਤਾਂ ਹੁੰਦੀ ਓ ਆ ਹਨਾ। ਸੋ ਆਪਣੇ ਸਾਰਿਆਂ ਨੂੰ ਹੁੰਦੀ ਆ ਹਨਾ, ਆਪਾਂ ਵੀ ਮਿਡਲ ਕਲਾਸ ਫੈਮਿਲੀ ਤੋਂ ਆ। ਸੋ ਵੀਡੀਓ ਬਣਾ ਰਹੇ ਨੇ, ਪੂਰਾ ਚਾਅ ਹਨਾ। ਤੇ ਤੇਲ ਚਵਾਈ ਦੀ ਜਿਹੜੀ ਰਸਮ ਆ ਉਹ ਪੂਰੀ ਹੋ ਗਈ ਤੇ ਗੱਡੀ ਖੜ ਗਈ ਘਰੇ ਆ ਕੇ। ਪਾਉਂਦੀ ਆ ਰੋਹਬ ਮਾਤਾ ਗੱਡੀ? ਗੱਡੀ ਸੋਹਣੀ ਲੱਗੀ? ਪਸੰਦ ਆ ਗਈ? ਸਾਰਿਆਂ ਨੂੰ ਪਸੰਦ ਆਈ ਗੱਡੀ?
ਹਾਂ ਬਈ, ਸਾਰਿਆਂ ਨੂੰ ਪਸੰਦ ਆ।
ਨਵੀਂ ਗੱਡੀ ਆ ਜਮਾ, ਬਸ 20-25 ਹਜ਼ਾਰ ਹੀ ਚੱਲੀ ਹੋਈ ਆ, ਇੱਕ ਸਾਲ ਹੀ ਚੱਲੀ ਆ ਤੇ ਸੋਹਣੀ ਕਾਰ ਆ ਸਾਰੀ। ਤੇ ਵਧੀਆ ਲੱਗੀ?
ਬਹੁਤ ਵਧੀਆ ਲੱਗੀ।
ਤੇ ਵੀਰਾ ਬਾਹਰ ਬੈਠਾ ਸੀਗਾ ਇੰਗਲੈਂਡ 'ਚ, ਸਨੀ ਵੀਰੇ ਨਾਲ ਗੱਲ ਹੁੰਦੀ ਸੀਗੀ ਤੇ ਬਾਈ ਕਹਿੰਦਾ ਘਰੇ ਗੱਡੀ ਛੱਡ ਆਓ। ਤੇ ਅੱਜ ਖੁਸ਼ੀ ਕਿੰਨੀ ਕੁ ਆ ਜੀ?
ਬਹੁਤ ਖੁਸ਼ੀ ਹੈ ਜੀ।
ਬਹੁਤ ਖੁਸ਼ੀ ਹੈ।
ਹਾਂਜੀ।
ਸੋ ਬਾਈ ਨੂੰ ਵੀ ਬਹੁਤ ਖੁਸ਼ੀ ਹੋਣੀ ਆ ਤੇ ਬਾਈ ਵੀ ਮਤਲਬ ਵੀਡੀਓ ਕਾਲ ਤੇ ਦੇਖ ਰਿਹਾ। ਵਧੀਆ ਲੱਗੀ ਜੀ ਕਾਰ?
ਹਾਂ ਬਾਈ, ਬਹੁਤ ਸੋਹਣੀ ਹੈ।
ਠੀਕ ਹੈ ਜੀ। ਬਾਈ ਵੀ ਵੀਡੀਓ ਕਾਲ ਤੇ ਆ ਗਿਆ ਤੇ ਬਾਈ ਕਿਵੇਂ ਲੱਗੀ ਕਾਰ ਆਪਣੀ? ਫੈਮਿਲੀ ਨੂੰ ਪੁੱਛ ਲਓ।
ਪੂਰੀ ਵਧੀਆ, ਪੂਰੀ ਵਧੀਆ, ਓਕੇ, ਇੱਕ ਨੰਬਰ।
ਚੱਲ ਤੇਰਾ ਸੁਪਨਾ ਪੂਰਾ ਹੋ ਗਿਆ ਹਨਾ। ਚਲੋ ਬਾਪੂ ਤਾਂ ਨਹੀਂ ਸੀਗਾ ਤੇ ਭੈਣ ਹੋਰੀ ਹੈਗੇ ਨੇ ਹਨਾ, ਤੇ ਚਲੋ ਕੋਈ ਗੱਲ ਨਹੀਂ, ਪਰਮਾਤਮਾ ਜੋ ਕਰਦਾ ਚੰਗਾ ਹੀ ਕਰਦਾ ਹਨਾ। ਸੋ ਖੁਸ਼ੀ ਆ ਬਾਈ ਸਾਨੂੰ ਵੀ, ਤੇਰਾ ਭਰਾ ਹੀ ਅਸੀਂ ਵੀ ਤੇਰੇ, ਕੋਈ ਚੱਕਰ ਨਹੀਂ। ਤੇ ਪਰਿਵਾਰ ਵੀ ਪੂਰਾ ਖੁਸ਼ ਆ ਤੇ ਗੱਡੀ ਵੀ ਮੈਨੂੰ ਲੱਗਦਾ ਖੁਸ਼ ਹੋ ਗਈ ਤੁਹਾਨੂੰ ਦੇਖ ਕੇ ਹਨਾ। ਗੱਡੀ ਵੀ ਖੁਸ਼, ਗੱਡੀ ਵੀ ਖੁਸ਼ ਆ। ਤੇ ਬਾਈ ਵਧਾਈਆਂ ਤੈਨੂੰ ਬਹੁਤ ਬਹੁਤ। ਸਤਿ ਸ਼੍ਰੀ ਅਕਾਲ ਵੀਰੇ। ਓਕੇ ਬਾਈ, ਓਕੇ। ਸੋ ਸੇਵਾ ਪਾਣੀ ਪੂਰੀ ਹੋ ਰਹੀ ਆ ਤੇ ਅਗਲੀ ਗੱਡੀ ਜਿਹੜੀ ਦੇਣੀ ਆ ਆਪਾਂ ਨੇ ਆ ਬਾਈ ਨੂੰ ਦੇਣੀ ਆ। ਸਕਾਰਪੀਓ ਲੈਣੀ ਆ ਬਾਈ ਤੁਸੀਂ? ਬਾਈ ਕਹਿੰਦਾ ਸਕਾਰਪੀਓ, ਵੀਡੀਓ ਬਾਈ ਵੀ ਦੇਖਦਾ ਹੁੰਦਾ ਸੀਗਾ ਤੇ ਵੀਰਾ ਕਹਿੰਦਾ ਵੀ ਸਕਾਰਪੀਓ ਵੀ ਦਵਾ ਦਿਓ। ਮੈਂ ਕਿਹਾ ਬਾਈ ਨੰਬਰ ਲੈ ਲਿਆ, ਕੋਈ ਚੱਕਰ ਨਹੀਂ, ਅਗਲੀ ਵਾਰੀ ਬਾਈ ਤੇਰੇ ਕਣੀ ਆ ਚਾਹ ਪਾਣੀ। ਬਾਕੀ ਪਰਮਾਤਮਾ ਦੀ ਮਰਜ਼ੀ ਆ ਹਨਾ, ਜਿਵੇਂ ਵੀ ਪਰਮਾਤਮਾ ਭਾਣੇ 'ਚ ਰੱਖਦਾ ਹਨਾ, ਜਿਵੇਂ ਵੀ ਸਬੱਬ ਬਣਦਾ ਉਹ ਵੀ ਆ ਗੱਲ। ਤੇ ਬਾਕੀ ਹੁਣ ਚਾਹ ਪਾਣੀ ਪੀਂਦੇ ਆ ਤੇ ਬਾਕੀ ਫਿਰ ਇੱਕ ਲਾਸਟ ਵਾਲੀ ਕਲਿੱਪ ਬਣਾਵਾਂਗੇ ਤੇ ਫਿਰ ਘਰ ਨੂੰ ਜਾਵਾਂਗੇ। ਮਿੱਤਰੋ, ਫਾਈਨਲੀ ਆਪਾਂ ਬਾਈ ਦੇ ਘਰੇ ਪਹੁੰਚ ਗਏ ਤੇ ਗੱਡੀ ਡਿਲੀਵਰ ਕਰਤੀ ਆ। ਤੇ ਮੈਂ ਪਰਿਵਾਰ ਨੂੰ ਪੁੱਛੂੰਗਾ ਵੀ ਤੁਹਾਨੂੰ ਗੱਡੀ ਕਿਵੇਂ ਲੱਗੀ ਵੀਰੇ, ਗੱਡੀ ਤੁਹਾਨੂੰ?
ਓਵਰਆਲ ਬਹੁਤ ਜ਼ਿਆਦਾ ਵਧੀਆ ਸੀ।
ਘੈਂਟ।
ਤੁਹਾਡੀ ਸਰਵਿਸ ਵੀ ਪੂਰੀ ਵਧੀਆ ਸੀ ਤੇ ਘਰ ਤੱਕ ਗੱਡੀ ਛੱਡੀ, ਮਤਲਬ ਅਮੇਜ਼ਿੰਗ ਹੈ ਸਾਰਾ ਕੁਝ।
ਤੇ ਵੀਰਾ ਤਾਂ ਬਾਹਰ ਬੈਠੇ ਤੇ ਇੱਕ ਆਪਣੀ ਗੁੜੀਆ ਨੇ ਗੱਡੀ ਚਲਾਉਣੀ ਆ। ਸੋ ਤੇ ਮਾਤਾ ਨੂੰ ਵੀ ਖੁਸ਼ੀ ਆ ਨਾ, ਪਹਿਲਾਂ ਦੋ ਹੀ ਸੀ ਘਰੇ ਤੇ ਬਾਈ ਬਾਹਰ ਆ ਤੇ ਵੀਰਾ ਕਹਿੰਦਾ ਵੀ ਘਰੇ ਗੱਡੀ ਛੱਡਿਓ। ਤੇ ਮੈਨੂੰ ਲੱਗਿਆ ਤੁਹਾਨੂੰ ਵੀ ਓਕੇ ਆ ਕਾਰ?
ਪੂਰੀ ਓਕੇ।
ਖੁਸ਼ ਹੋ ਗਏ? ਹਾਂ ਮਾਤਾ?
ਖੁਸ਼ ਹਾਂ ਜੀ।
ਖੁਸ਼ ਹੋ ਪੂਰੇ? ਹਾਂਜੀ ਵੀਰੇ?
ਬਹੁਤ ਵਧੀਆ ਜੀ।
ਤੇ ਬਾਈ ਕਹਿੰਦਾ ਮੈਂ ਅਗਲੀ ਗੱਡੀ ਮੈਂ ਵੀ ਲੈਣੀ ਆ, ਬਾਈ ਨੇ ਵੀ ਸਕਾਰਪੀਓ ਲੈਣੀ ਆ ਸ਼ਾਇਦ, ਤੇ ਅਗਲੀ ਗੱਡੀ ਬਾਈ ਨੂੰ। ਹਾਂਜੀ ਬਾਈ, ਵਧੀਆ?
ਬਹੁਤ ਵਧੀਆ ਵੀਰੇ।
ਓਕੇ।
ਬਹੁਤ ਵਧੀਆ ਵੀਰੇ।
ਤੇ ਤੁਹਾਨੂੰ ਸਾਰੇ ਪਰਿਵਾਰ ਨੂੰ ਬਹੁਤ ਬਹੁਤ ਵਧਾਈਆਂ। ਪਰਮਾਤਮਾ ਤੁਹਾਨੂੰ ਇਦਾਂ ਹੀ ਗੱਡੀਆਂ ਦਵਾਉਂਦਾ ਰਹੇ, ਤਰੱਕੀਆਂ ਬਖਸ਼ੇ। ਸੋ ਮੁਬਾਰਕਾਂ ਤੁਹਾਨੂੰ ਸਾਰੀ ਫੈਮਿਲੀ ਨੂੰ। ਸਤਿ ਸ਼੍ਰੀ ਅਕਾਲ ਜੀ। Vlog the and ਕਰਦੇ ਆਂ ਤੇ ਜੇ ਕਿਸੇ ਹੋਰ ਭਰਾ ਨੇ ਗੱਡੀ ਲੈਣੀ ਆ ਤਾਂ ਸਾਡੇ ਨੰਬਰ ਨੇ, ਕਾਲ ਕਰ ਸਕਦੇ ਹੋ ਜਦੋਂ ਮਰਜ਼ੀ। ਸਤਿ ਸ਼੍ਰੀ ਅਕਾਲ ਜੀ।